ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਪੰਜਾਬ ਦਾ ਅਹਿਮ ਮੁੱਦਾ ਪਾਣੀ ਦਾ, ਤੇ ਜਿਹੜਾ ਆਪਾਂ ਝੋਨੇ ਨੂੰ ਪਾਣੀ ਲਾਉਣੇ ਆ, ਤੁਹਾਨੂੰ ਆਏਂ ਨਹੀਂ ਪਤਾ ਹੋਣਾ ਇੱਕ ਏਕੜ ਦੇ ਵਿੱਚ ਲਗਭਗ ਕਰੋੜਾਂ ਲੀਟਰ ਪਾਣੀ ਜਾਂਦਾ ਗਾ ਇੱਕ ਸੀਜ਼ਨ ਦੇ ਵਿੱਚ, ਤੇ ਉਹ ਪਾਣੀ ਜਾਂਦਾ ਕਿੱਥੇ? ਕਿਉਂਕਿ ਜੇ ਕਰੋੜ ਲੀਟਰ ਪਾਣੀ ਖਰਾਬ ਹੁੰਦਾ, ਆਪਾਂ ਉਹ ਕਰੋੜ ਲੀਟਰ ਲਾ ਲਓ ਤੁਸੀਂ ਪਾਣੀ, ਤਾਂ ਕਰੋੜ ਲੀਟਰ ਮਤਲਬ ਕਿਲੋਆਂ ਦੇ ਹਿਸਾਬ ਤੇ ਫਸਲ ਕਿਉਂ ਨਹੀਂ ਹੁੰਦੀ? ਪਰਾਲੀ ਦਾ ਵਜਨ ਲਾ ਕੇ ਵੀ ਓਨਾ ਪਾਣੀ ਨਹੀਂ ਬਣਦਾ। ਜੇ ਝੋਨਾ ਉਹ ਪਾਣੀ ਨਸ਼ਟ ਕਰ ਦਿੰਦਾ, ਖਤਮ ਕਰ ਦਿੰਦਾ ਨਾ, ਉਹ ਫਿਰ ਵੀ ਨਹੀਂ ਓਨਾ ਬਣਦਾ। ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂਗੇ ਕਿਵੇਂ ਹੁੰਦਾ। ਇੱਧਰ ਆਪਣੀ ਸਾਰੀ ਸਕ੍ਰਿਪਟ ਰੈਡੀ ਆ, ਸੋ ਮੈਂ ਇੱਧਰ ਦੇਖ ਕੇ ਗੱਲ ਕਰੂੰਗਾ। ਹੁਣ ਆਪਾਂ ਆਹੀ ਗੱਲ ਕਰਦੇ ਨਾ, ਤੁਸੀਂ ਸੁਣਿਆ ਤਾਂ ਹੋਊਗਾ ਨਾ ਕਿ ਇੱਕ ਕਿਲੋ ਚੌਲ ਉਗਾਉਣ ਤੇ ਇੱਕ ਹਜ਼ਾਰ ਲੀਟਰ ਪਾਣੀ ਲੱਗਦਾ, ਪਰ ਐਕਚੁਅਲ 'ਚ ਇੱਕ ਨਹੀਂ, ਚਾਰ ਤੋਂ ਪੰਜ ਹਜ਼ਾਰ ਲੀਟਰ ਪਾਣੀ ਲੱਗ ਜਾਂਦਾ ਹੈਗਾ ਇੱਕ ਕਿਲੋ ਚੌਲ ਉਗਾਉਣ ਦੇ ਵਿੱਚ ਵਾਸਤੇ। ਕਿਉਂਕਿ ਇਹ ਐਕਚੁਅਲ ਡਾਟਾ, ਜੇ ਮੈਂ ਤੁਹਾਨੂੰ ਆਖਾਂ ਨਾ ਕਿ ਬਈ ਮੇਰਾ ਪੂਰਾ ਇੰਨਾ ਇੱਕ ਹਜ਼ਾਰ ਪੰਜ ਸੌ ਅੱਸੀ ਲੀਟਰ ਪਾਣੀ ਹੀ ਲੱਗਿਆ ਇੱਕ ਕਿਲੋ ਚੌਲ ਉਗਾਉਣ ਤੇ, ਤਾਂ ਉਹ ਡਾਟਾ ਮੇਰਾ ਇਨਐਕੂਰੇਟ ਹੋਊਗਾ, ਕਿਉਂਕਿ ਬਹੁਤ ਸਾਰੀਆਂ ਕੰਡੀਸ਼ਨਾਂ ਵਿੱਚ ਆਉਂਦੀਆਂ ਨੇ। ਕਿਤੇ ਪਾਣੀ ਵੱਧ ਲੱਗਦਾ, ਕਿਤੇ ਘੱਟ ਲੱਗਦਾ, ਕਿਤੇ ਪੰਜ ਸੌ ਲੀਟਰ ਨਾਲ ਵੀ ਸਰ ਸਕਦਾ, ਕਿਤੇ ਦਸ ਹਜ਼ਾਰ ਲੀਟਰ ਵੀ ਲੱਗ ਸਕਦਾ, ਹਨਾ? ਪਰ ਹੋਵੇ ਭਾਵੇਂ ਨਾ ਹੋ। ਤੇ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਦਸ ਹਜ਼ਾਰ ਲੀਟਰ ਕਿਉਂ ਆਖਿਆ। ਜੇ ਕਿਤੇ ਆਪਾਂ ਮਾੜੀ ਜਗ੍ਹਾ ਤੇ ਝੋਨਾ ਲਾਉਣੇ ਆ, ਉਹੀ ਲਾ ਲਓ ਕਿੱਲੇ 'ਚ ਇੱਕ ਜਗ੍ਹਾ ਤੇ ਇੱਕ ਬੰਦੇ ਦੇ ਦਿੰਦਾ ਪੱਚੀ ਕੁਆਂਟਲ ਝੋਨਾ, ਇੱਕ ਬੰਦੇ ਦੇ ਹੋਇਆ ਪੰਜ ਕੁਆਂਟਲ ਝੋਨਾ। ਝੋਨਾ ਘੱਟ ਕਿਉਂ ਹੋਇਆ? ਉਹਦਾ ਵਾਹਣ ਮਾੜਾ ਸੀ ਪੰਜ ਕੁਆਂਟਲ ਵਾਲੇ ਦਾ, ਉਹਨੇ ਪਾਣੀ ਵੀ ਵੱਧ ਲਾਇਆ, ਤਾਂ ਉੱਥੇ ਜਿਹੜਾ ਐਵਰੇਜ ਨਿਕਲੂਗੀ ਉਹ ਐਂ ਨਿਕਲੂਗੀ। ਹੁਣ ਆਪਾਂ ਗੱਲ ਕਰਦੇ ਹਾਂ ਚੌਲ ਦੀ ਫਸਲ ਲਈ ਕਿੰਨਾ ਪਾਣੀ ਲੱਗਦਾ ਹੈਗਾ। ਸਾਰਿਆਂ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇੱਕ ਏਕੜ ਕਿੱਲਾ ਚੌਲ ਦੀ ਫਸਲ ਵਿੱਚ ਲਗਭਗ ਪੱਚੀ ਕੁਆਂਟਲ ਦਾਣੇ ਆ ਜਾਂਦੇ ਨੇ ਐਵਰੇਜ, ਜਿਹੜੇ ਆਪਾਂ ਬਾਸਮਤੀ ਦੀ ਗੱਲ ਕਰਦੇ ਹਾਂ। ਪਰਮਲ ਦੇ ਜ਼ਿਆਦਾ ਆਉਂਦੇ ਨੇ, ਤੀਹ ਤੋਂ ਪੈਂਤੀ ਕੁਆਂਟਲ ਵੀ ਆ ਜਾਂਦੇ ਨੇ, ਪਰ ਆਪਾਂ ਅੱਜ ਐਵਰੇਜ ਪੱਚੀ ਕੁਆਂਟਲ ਦਾ ਮੰਨ ਕੇ ਚੱਲਦੇ, ਕਿਉਂਕਿ ਕਈ ਕਈ ਝੋਨੇ ਦੇ ਬੀਜ ਇੱਦਾਂ ਦੇ ਵੀ ਨੇ ਜਿਹੜੇ ਕਿ ਅਠਾਰਾਂ, ਉੱਨੀ, ਵੀਹ ਕੁਆਂਟਲ ਤੇ ਵੀ ਰਹਿ ਜਾਂਦੇ ਨੇ। ਹੁਣ ਤੁਸੀਂ ਮੰਨ ਲਓ ਕਿ ਪੱਚੀ ਹਜ਼ਾਰ ਕਿੱਲੋ ਆਪਣੇ ਹੋ ਗਏ ਚੌਲ, ਤੇ ਇੱਕ ਤੇ ਲੱਗਦਾ ਗਾ ਆਪਾਂ ਨੂੰ ਚਾਰ ਹਜ਼ਾਰ ਲੀਟਰ ਪਾਣੀ ਨਾ ਇੱਕ ਕਿਲੋ ਉਗਾਉਣ ਤੇ, ਤਾਂ ਹੋ ਗਿਆ ਇੱਕ ਕਰੋੜ ਲੀਟਰ ਤੱਕ ਪਾਣੀ। ਇਹ ਆਪਾਂ ਐਵਰੇਜ ਕੱਢ ਰਹੇ ਹਾਂਗੇ, ਜਾਂਦਾ ਕਿੱਥੇ ਨਾ, ਤੁਹਾਨੂੰ ਐਗਜ਼ਾਮਪਲ ਦੇਣ ਵਾਸਤੇ। ਜੇ ਤੁਹਾਨੂੰ ਲੱਗਦਾ ਘੱਟ ਲੱਗਦਾ ਤਾਂ ਤੁਸੀਂ ਉਨੀ ਉਨੀ ਮਾਤਰਾ ਘਟਾ ਲਓ। ਜੇ ਤੁਹਾਨੂੰ ਲੱਗਦਾ ਦੋ ਹਜ਼ਾਰ ਲੀਟਰ ਲੱਗਦਾ ਤਾਂ ਤੁਸੀਂ ਦੋ ਹਜ਼ਾਰ ਅੱਧ ਅੱਧ ਜੋੜੀ ਚੱਲੋ ਇਹਨੇ ਤਾਂ, ਪਰ ਮੈਂ ਇੱਕ ਵਾਰੀ ਚਾਰ ਹਜ਼ਾਰ ਲੀਟਰ ਨਾਲ ਤੁਹਾਨੂੰ ਸਾਰਾ ਸਮਝਾ ਰਿਹਾ ਹੈਗਾ। ਪਰ ਇਹ ਇੱਥੇ ਖਤਮ ਨਹੀਂ ਹੁੰਦਾ ਕਿ ਨਾ ਚਾਰ ਹਜ਼ਾਰ ਲੀਟਰ ਪਾਣੀ ਲੱਗ ਗਿਆ ਤਾਂ ਗੱਲ ਨਿਬੜ ਗਈ, ਆਪਣੀ ਵੀਡੀਓ ਨਿਬੜ ਗਈ। ਹੁਣ ਇਹ ਗੱਲ ਕਰਦੇ ਆਪਾਂ ਪਾਣੀ ਜਾ ਕਿੱਥੇ ਕਿੱਥੇ ਰਿਹਾ ਗਾ, ਚੌਲਾਂ 'ਚ ਕਿੰਨਾ ਗਾ, ਕਿਹੜੀ ਜਗ੍ਹਾ ਤੇ ਕਿੰਨਾ ਗਾ। ਹੁਣ ਗ੍ਰੇਨ, ਗ੍ਰੇਨ ਮਤਲਬ ਦਾਣਾ, ਗ੍ਰੇਨ ਵਾਲਾ ਪਾਣੀ ਸਿਰਫ ਇਹੀ ਖਤਮ ਹੁੰਦਾ ਜਿਹੜਾ ਕਿ ਦਾਣੇ ਮਤਲਬ ਫਸਲ ਨੂੰ ਲੱਗ ਜਾਂਦਾ, ਉਹ ਪਾਣੀ ਖਤਮ ਆ, ਉਹ ਨਸ਼ਟ ਆ, ਨਾ ਉਹ ਕਦੇ ਵਾਪਸ ਆਵੇ, ਕਿਸੇ ਤਰੀਕੇ ਨਾਲ ਵੀ ਉਹ ਪਾਣੀ ਵਾਪਸ ਨਹੀਂ ਆਉਂਦਾ ਗਾ। ਹੁਣ ਆਪਾਂ ਸਮਝਦੇ ਹਾਂ ਕਿਵੇਂ। ਜਦੋਂ ਚੌਲ ਦੇ ਪੌਦੇ ਗ੍ਰੇਨ ਬਣਾਉਂਦੇ ਨੇ ਨਾ, ਦਾਣਾ ਬਣਾਉਂਦੇ ਨੇ, ਉਹ ਦਾਣੇ ਦੀ ਬਣਤਰ ਵਿੱਚ ਕਾਫੀ ਹਿੱਸਾ ਪਾਣੀ ਦਾ ਹੁੰਦਾ ਗਾ। ਇਹ ਪਾਣੀ cellular structure, strain, starch, protein ਆਦਿ ਬਣਾਉਣ 'ਚ ਲੱਗਦਾ ਇਹ ਨਾ। ਇਹ ਜਿਹੜਾ ਹੁੰਦਾ ਸਟਾਰਚ ਮਤਲਬ ਮਾਵਾ, ਮਾਵਾ ਹੁੰਦਾ, ਉਹ 'ਚ ਵਗ ਜਾਂਦਾ। ਬੂਟੇ ਨੂੰ ਜਿਹੜਾ ਐਡਾ ਹੁੰਦਾ ਨਾ ਬੂਟਾ ਆਪਣਾ ਬੰਦੇ ਜਿੱਡਾ ਵੀ ਹੋ ਜਾਂਦਾ ਕਈ ਵਾਰ ਤਾਂ, ਮਤਲਬ ਚਾਰ ਪੰਜ ਫੁੱਟ ਦਾ ਬੂਟਾ ਵੀ ਹੁੰਦਾ ਗਾ।
ਉਹ 'ਚ ਵੀ ਲੱਗਦਾ ਹੁੰਦਾ ਪਾਣੀ। ਤੇ ਇਹ ਸਿਰਫ ਮਤਲਬ ਇਹ ਵਾਟਰ ਆ ਜਿਹੜਾ ਇਹ ਕੰਜ਼ਿਊਮ ਹੋ ਜਾਂਦਾ, ਇਹ ਨਸ਼ਟ ਹੋ ਜਾਂਦਾ, ਪਾਣੀ ਕਦੇ ਵੀ ਨਹੀਂ ਆਪਾਂ ਨੂੰ ਵਾਪਸ ਮਿਲਦਾ ਹੈਗਾ। ਸਿਰਫ ਇਹੀ ਇੱਕ ਪਾਣੀ ਹੁੰਦਾ ਜਿਹੜਾ ਸੱਚਮੁੱਚ ਖਤਮ ਹੋ ਜਾਂਦਾ, ਪਰ ਇਹ ਟੋਟਲ ਇੰਨਾ ਪਾਣੀ ਨਹੀਂ, ਇਹ ਕਿੰਨਾ ਕੁ ਪਾਣੀ ਖਿੱਚੂ ਇਹ ਆਪਾਂ ਐਂਡ ਤੇ ਤੁਹਾਨੂੰ ਦੱਸਾਂਗੇ। ਜਿਹੜਾ ਤੀਜਾ ਸੈਕਸ਼ਨ ਆਉਂਦਾ ਆਪਾਂ ਨੂੰ ਇਵੈਪੋਰੇਸ਼ਨ, ਵੇਸਟ ਜਾਂ ਰੀਸਾਈਕਲ। ਇਵੈਪੋਰੇਸ਼ਨ ਕੀ ਹੁੰਦਾ? ਆਪਣੇ ਸਮੁੰਦਰਾਂ ਚੋਂ ਮਤਲਬ ਰੱਬ ਪਾਣੀ ਚੱਕਦਾ, ਸੂਰਜ ਨਾਲ ਸੇਕ ਪੈਂਦਾ ਪੂਰਾ, ਉਹ ਭਾਫ ਬਣ ਕੇ ਉੱਡਦਾ। ਆਪਾਂ ਨੂੰ ਕਹਿਣਾ ਕਿ ਕਿੰਨੀ ਇੰਨੀ ਧੁੱਪ ਨਾਲ ਕਿਵੇਂ ਉੱਡ ਜੂ ਪਾਣੀ, ਹੈ ਨਾ? ਉਹ ਹੌਲੀ ਹੌਲੀ ਕਰਕੇ ਉੱਡਦਾ, ਕੁਛ ਕੁ ਹਵਾ ਦੇ ਹਿੱਸਾ ਲੈ ਜਾਂਦਾ। ਜਦੋਂ ਤੁਸੀਂ ਦੇਖਿਓ ਪੰਜਾਬ ਦੇ ਵਿੱਚ ਝੋਨੇ, ਜਦੋਂ ਮੀਂਹ ਦਾ ਮੌਸਮ ਹੁੰਦਾ ਜਾਂ ਝੋਨੇ ਲੱਗਦੇ, ਹਿਊਮਿਡਿਟੀ ਵੱਧ ਜਾਂਦੀ ਹੈ, ਪਾਣੀ 'ਚ ਹਵਾ 'ਚ ਨਮੀ ਦੀ ਮਾਤਰਾ, ਪਾਣੀ ਦੀ ਮਾਤਰਾ ਵੱਧ ਜਾਂਦੀ ਤੇ ਆਪਾਂ ਨੂੰ ਕਿੰਨਾ ਪਸੀਨਾ ਆਉਂਦਾ ਹੁੰਦਾ ਹਨਾ, ਉਦੋਂ ਬੈਠੇ ਨੂੰ ਵੀ ਪਸੀਨਾ ਆ ਜਾਂਦਾ ਹੈਗਾ। ਉਹ ਹਵਾ 'ਚ ਪਾਣੀ ਦੀ ਮਾਤਰਾ ਵਧੀ ਹੁੰਦੀ ਹੈ, ਉਹ ਚੰਗੀ ਚੀਜ਼ ਹੁੰਦੀ ਹੈ, ਕਿਉਂਕਿ ਇੱਕ ਆਪਣਾ ਏਸੀ ਹੁੰਦਾ ਨਾ, ਏਸੀ ਕਰਕੇ ਪਾਣੀ ਖਤਮ ਹੋ ਜਾਂਦਾ ਕਮਰੇ 'ਚ, ਤਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਸੁੱਕਾ ਸੁੱਕਾ ਜਿਹਾ ਫੀਲ ਹੁੰਦਾ ਗਾ, ਉਦੋਂ ਪਾਣੀ ਖਤਮ ਕਰ ਦਿੰਦਾ ਏਸੀ। ਹੁਣ ਬਹੁਤ ਵੱਡਾ ਹਿੱਸਾ ਪਾਣੀ ਇਵੈਪੋਰੇਸ਼ਨ ਰਾਹੀਂ ਹਵਾ 'ਚ ਚੱਲ ਜਾਂਦਾ, ਇਹ ਪਾਣੀ ਖੇਤ ਤੋਂ ਉੱਡ ਜਾਂਦਾ, ਪਰ ਅਸਲ 'ਚ ਉਹ ਹਵਾਵਾਂ ਵਿੱਚ ਮਤਲਬ ਇੱਕ ਭਾਫ ਬਣ ਕੇ ਉੱਡ ਜਾਂਦਾ। ਕਈ ਬੱਦਲ ਬਣ ਜਾਂਦੇ ਨੇ ਛੋਟੇ ਛੋਟੇ, ਇਹਨਾਂ ਨਾਲ ਬੱਦਲ ਵੀ ਬਣ ਜਾਂਦੇ ਨੇ ਨਾ, ਤੇ ਮੀਂਹ ਬਣ ਜਾਂਦਾ ਗਾ, ਪਰ ਕਦੇ ਇਹ ਖੇਤ 'ਚ ਨਹੀਂ ਵਾਪਸ ਆਉਂਦਾ। ਇਸ ਲਈ ਕਿਸਾਨ ਦੀ ਨਿਗਾਹ ਵਿੱਚ ਇਹ ਪਾਣੀ ਉੱਥੇ ਹੀ ਖਤਮ ਹੋ ਗਿਆ। ਜਦੋਂ ਆਪਣੇ ਖੇਤ 'ਚ ਉੱਡ ਗਿਆ, ਆਪਣੇ ਲਈ ਪਾਣੀ ਖਤਮ ਆ। ਉਹ ਪਾਣੀ ਕਦੋਂ ਬਣੂ, ਕਦੋਂ ਭਾਫ ਬਣੂ, ਕਿੱਥੇ ਗਿਆ, ਕਿੱਧਰ ਗਿਆ, ਉਹ ਆਪਾਂ ਨੂੰ ਕਦੇ ਵੀ ਨਹੀਂ ਪਤਾ ਲੱਗਦਾ ਹਨਾ। ਇਸ ਲਈ ਉਹ ਪਾਣੀ ਵੀ ਆਪਣੇ ਲਈ ਖਤਮ ਆ, ਉਹ ਝੋਨੇ ਉਗਾਉਣ ਦੇ ਵਿੱਚ ਆਪਣਾ ਲੱਗ ਗਿਆ। ਪਰ ਇਹ ਪਾਣੀ ਜਮਾਂ ਨਸ਼ਟ ਨਹੀਂ ਹੋਇਆ ਕਿ ਉਹ ਪਾਣੀ ਆਊਗਾ ਦੁਬਾਰੇ ਧਰਤੀ ਤੇ, ਪਰ ਜਮਾਂ ਨਸ਼ਟ ਨਹੀਂ ਹੋਇਆ, ਠੀਕ ਆ। ਆਪਾਂ ਇੱਕ ਇਹਦੀ ਵੀਡੀਓ ਪਹਿਲਾਂ ਵੀ ਪਾਈ ਸੀ YouTube channel ਤੇ ਪਾਣੀ ਦੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਸੈਕਸ਼ਨ ਚੌਥਾ, ਪਾਣੀ ਨਵੀਂ ਨੀਵੀਂ ਧਰਤੀ ਵਿੱਚ ਰਸ ਗਿਆ। ਜਿਵੇਂ ਮੈਂ ਪਹਿਲਾਂ ਦੱਸਿਆ ਸੀ ਜਿਹੜੇ ਝੋਨੇ ਨੂੰ ਪਾਣੀ ਲਾਉਂਦੇ ਆ, ਉਹ ਧਰਤੀ ਵਿੱਚ ਵੀ ਰਸਦਾ। ਕਈ ਵਾਰ ਪਾਣੀ ਮਿੱਟੀ ਵਿੱਚ ਰਸ ਜਾਂਦਾ, ਜਿੱਥੇ ਉਹ ਗਰਾਊਂਡ ਵਾਟਰ ਬਣ ਜਾਂਦਾ, ਉਹ ਥੱਲੇ ਜਾ ਕੇ ਟਿਊਬਵੈੱਲ ਰਾਹੀਂ ਅਗਲੇ ਸੀਜ਼ਨ ਕੱਢਿਆ ਗਿਆ ਤਾਂ ਉਹ ਯੂਜ਼ੇਬਲ ਆ, ਨਹੀਂ ਤਾਂ ਵੇਸਟ ਹੋ ਜਾਂਦਾ। ਸਾਇੰਸ ਅਨੁਸਾਰ ਹੀ ਪਰਕੋਲੇਸ਼ਨ ਰਾਹੀਂ ਤੀਹ ਚਾਲੀ ਪਰਸੈਂਟ ਪਾਣੀ ਥੱਲੇ ਵਗ ਜਾਂਦਾ। ਕਰੋੜ 'ਚ ਤੀਹ ਚਾਲੀ ਲੱਖ ਮਤਲਬ ਲੀਟਰ ਪਾਣੀ ਆਪਣਾ ਧਰਤੀ ਹੀ ਪੀ ਗਈ। ਉਹ ਹੌਲੀ ਹੌਲੀ ਥੱਲੇ ਜਾਊ, ਬਹੁਤ ਹੌਲੀ ਜਾਊਗਾ, ਤੁਹਾਨੂੰ ਐ ਨਹੀਂ ਤਾਂ ਤੁਹਾਡੀ ਉਮਰ 'ਚ ਜਾਵੇ ਤੇ ਤੁਹਾਨੂੰ ਜਵਾਕ ਚੱਕਣਗੇ ਉਹ ਪਾਣੀ ਜਿਹੜਾ ਤੁਸੀਂ ਲਾਇਆ ਹੁੰਦਾ, ਇੰਨਾ ਸਲੋ ਪ੍ਰੋਸੈਸ ਹੋ ਜਾਂਦਾ ਇਹਦਾ। ਤੇ ਟਰਾਂਸਪੀਰੇਸ਼ਨ, ਪੌਦਿਆਂ ਰਾਹੀਂ ਨਿਕਲਣ ਵਾਲਾ ਪਾਣੀ। ਹੁਣ ਪੌਦੇ ਵੀ ਪਾਣੀ ਖਿੱਚ ਕੇ ਆਪਣੇ ਪੱਤਿਆਂ ਰਾਹੀਂ ਹਵਾ ਵਿੱਚ ਛੱਡ ਦਿੰਦੇ ਨੇ, ਇਹਨੂੰ ਟਰਾਂਸਪੀਰੇਸ਼ਨ ਕਹਿੰਦੇ ਨੇ। ਇਹ ਇਵੈਪੋਰੇਸ਼ਨ ਵਰਗੀ ਹੀ ਆ, ਪਰ ਇਹ ਬਿਲਕੁਲ ਨੈਚੁਰਲ ਬਾਇਓਲੋਜੀਕਲ ਪ੍ਰੋਸੈਸ ਆ। ਪੱਤੇ ਕੀ ਕਰਦੇ, ਉਹ ਪਾਣੀ ਖਿੱਚਦੇ ਹੈਗੇ ਨੇ ਹਨਾ, ਪਾਣੀ ਖਿੱਚ ਕੇ ਉਹ ਪੱਤਿਆਂ ਰਾਹੀਂ ਵੀ ਹਵਾ 'ਚ ਵਗ ਜਾਂਦਾ ਹੈਗਾ। ਜਿਵੇਂ ਪੱਤੇ ਬਾਹਰ ਕੱਢਦੇ ਹੁੰਦੇ ਆ ਪਾਣੀ ਹਨਾ, ਉਹ ਹਵਾ 'ਚ ਵਗ ਜਾਂਦਾ, ਉਹਨੂੰ ਵੀ ਇਹੀ ਪ੍ਰੋਸੈਸ ਕਹਿੰਦੇ, ਪਰ ਪਾਣੀ ਉਹ ਵੀ ਨਹੀਂ ਖਤਮ ਹੁੰਦਾ। ਉਹ ਆਪਣੇ ਲਈ ਸਾਰੇ ਪਾਣੀ ਖਤਮ ਆ, ਪਰ ਆਪਾਂ ਉਹੀ ਮੁੱਦਿਆਂ ਤੇ ਗੱਲ ਕਰ ਰਹੇ ਹਾਂ ਜਿਹੜੇ ਪਾਣੀ ਜਮਾ ਖਤਮ। ਜਮਾ ਖਤਮ ਵਾਲਾ ਪਾਣੀ ਮੈਂ ਤੁਹਾਨੂੰ ਜਮਾ ਪਹਿਲ ਤੇ ਦੱਸਤਾ ਨਾ, ਉਹ ਕਿੰਨਾ ਐਂਡ ਤੇ ਨਾ ਆਪਾਂ ਸਾਰਾ ਗ੍ਰਾਫ ਵੀ ਦੇਵਾਂਗੇ ਤੁਹਾਨੂੰ, ਕਿਹੜਾ ਪਾਣੀ ਕਿੱਥੇ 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 ਗਿਆ ਤੇ ਕਿਹੜਾ ਜਮਾ ਖਤਮ ਹੋਇਆਗਾ। ਵੀਡੀਓ ਪੂਰੀ ਦੇਖ ਲਿਓ ਹਨਾ ਤੁਸੀਂ।
ਤੇ ਹੁਣ ਚੌ- ਛੇਵਾਂ ਪੁਆਇੰਟ ਆ ਗਿਆ ਰਨ ਆਫ, ਪਾਣੀ ਵਗ ਗਿਆ ਤੇ ਸਲਾਬ ਬਣ ਗਿਆ, ਠੀਕ ਹੈ ਨਾ। ਕਈ ਵਾਰ ਪਾਣੀ ਖੇਤ ਵਿੱਚ ਜ਼ਿਆਦਾ ਪੈ ਜਾਂਦਾ ਹੈਗਾ, ਨਾ ਮਿੱਟੀ 'ਚ ਰਹਿੰਦਾ, ਨਾ ਉਹ ਪੌਦੇ ਖਿੱਚਦੇ ਨੇ, ਉਹਦਾ ਨਾਲ ਡਰੇਨ ਹੋ ਕੇ ਨਿਕਲ ਜਾਂਦਾ, ਉਹ ਕਿਤੇ ਦੀ ਕਿਤੇ ਵਗ ਜਾਂਦਾ। ਕਈ ਵਾਰ ਆਪਣੇ ਲਾ ਲਓ ਤੁਸੀਂ ਖੇਤ ਨੂੰ ਪਾਣੀ ਲਾਇਆ ਨਾ, ਘਾਰੇ ਘੂਰੇ ਪੈ ਗਏ ਜਾਂ ਨਾਲੇ 'ਚ ਡਿੱਗ ਗਿਆ ਆਪਣੇ ਕਿਤੇ ਵੀ ਹੈ ਨਾ, ਉਹ ਪਾਣੀ ਵੀ ਮਤਲਬ ਲੱਗਦਾ ਹੀ ਆ ਉਗਾਉਣ ਤੇ, ਉਹ ਪਾਣੀ ਵੀ ਆਪਾਂ ਵਿੱਚ ਹੀ ਲਾਇਆ ਹੈਗਾ। ਜੇ ਮਤਲਬ ਉਹਨਾਂ ਨੂੰ ਆਪਾਂ ਪੌਂਡਸ ਟੈਂਕਸ ਕੈਪਚਰ ਕਰ ਲੈਂਦੇ ਹਾਂ ਤਾਂ ਉਹ ਸੇਵ ਹੋ ਸਕਦਾ, ਨਹੀਂ ਤੇ ਇਹ ਵੀ ਵੇਸਟ ਹੀ ਹੁੰਦਾ, ਵੇਸਟ ਹੀ ਹੁੰਦਾ ਸਾਰਾ ਪਾਣੀ। ਹੁਣ ਛੇਵਾਂ ਸੱਤਵਾਂ ਸੈਕਸ਼ਨ ਆ ਗਿਆ ਆਪਣਾ ਮਿੱਤਰੋ, ਸਾਰਾ ਤੁਹਾਨੂੰ ਸਮਝਾਉਣੇ ਆ ਕਿਹੜਾ ਪਾਣੀ ਕਿੱਥੇ ਗਿਆ, ਕਿੰਨੇ ਪਰਸੈਂਟ ਗਿਆ ਤੇ ਕਿਹੜਾ ਬਿਲਕੁਲ ਖਤਮ ਹੋਇਆ ਨਾ, ਇਹ ਤੁਹਾਨੂੰ ਦੱਸ ਦਿਆਂਗੇ। ਸਾਰਿਆਂ ਤੋਂ ਪਹਿਲਾਂ ਜਿਹੜਾ ਗ੍ਰੇਨ ਲਈ ਯੂਜ਼ ਹੋਇਆ ਉਹ ਪਾਣੀ ਵੇਸਟ ਖਤਮ, ਬਿਲਕੁਲ ਖਤਮ ਹੋ ਗਿਆ ਨਾ। ਜਿਹੜਾ ਇਵੈਪੋਰੇਸ਼ਨ ਹੁੰਦਾ, ਠੀਕ ਹੈ ਨਾ, ਭਾਫ ਬਣ ਕੇ ਉੱਡਦਾ, ਉਹ ਵੇਸਟ ਨਹੀਂ ਹੁੰਦਾ, ਆਪਣੇ ਕਿਸੇ ਕੰਮ ਨਹੀਂ ਆਉਂਦਾ, ਉਹ ਹਵਾ ਮਤਲਬ ਮੀਂਹ ਦੇ ਰਾਹੀਂ ਆਪਣੇ ਕੋਲੇ ਦੁਬਾਰੇ ਆਉਂਦਾ ਹੈਗਾ। ਉਹ ਤੋਂ ਬਾਅਦ ਹੋ ਗਿਆ ਪੈਰਕੂਲੇਸ਼ਨ, ਤੇ ਇਹ ਜਿਹੜਾ ਮਤਲਬ ਧਰਤੀ ਹੌਲੀ ਹੌਲੀ ਪੀਂਦੀ ਹੁੰਦੀ ਹੈ, ਇਹ ਗਰਾਊਂਡ ਵਾਟਰ 'ਚ ਆ ਗਿਆ। ਟਰਾਂਸਪੀਰੇਸ਼ਨ, ਇਹ ਜਿਹੜਾ ਹੁੰਦਾ ਉਹ ਹਵਾ 'ਚ ਹੀ ਵਗ ਜਾਂਦਾ, ਹਿਊਮਿਡਿਟੀ ਬਣ ਜਾਂਦੀ ਹੈ, ਇਹ ਵੀ ਆਪਣੇ ਕੋਲੇ ਮੁਸ਼ਕਲ ਹੀ ਆਉਂਦਾ ਹੁੰਦਾ, ਹਿਊਮਿਡਿਟੀ ਬਣ ਜਾਂਦੀ ਹੈ, ਪਸੀਨਾ ਪਸੂਨਾ ਆਈ ਜਾਂਦਾ ਰਹਿੰਦਾ ਉਹ ਚੀਜ਼ਾਂ ਨਾਲ। ਤੇ ਰਨ ਆਫ ਜਿਹੜਾ ਆਪਣਾ ਟੁੱਟ ਟੱਟ ਗਿਆ ਕਿਸੇ ਪਾਸੇ ਨਾ, ਇਹ ਇਹ ਹੁੰਦੇ ਆ ਪਾਣੀ ਜਿਹੜਾ ਕਿੱਥੇ ਕਿੱਥੇ ਜਾਂਦਾ। ਹੁਣ ਮੈਂ ਤੁਹਾਨੂੰ ਕੱਲਾ ਕੱਲਾ ਪੁਆਇੰਟ ਦੱਸ ਦਿੰਦਾ ਕਿੰਨਾ ਪਾਣੀ ਕਿੱਥੇ ਗਿਆ। ਹੁਣ ਕਰੋੜ ਇੱਕ ਕਰੋੜ ਲੀਟਰ ਪਾਣੀ ਆਪਾਂ ਮੰਨ ਕੇ ਚੱਲਦੇ ਹਾਂ, ਠੀਕ ਹੈ ਨਾ। ਇੱਕ ਕਰੋੜ ਲੀਟਰ ਚੋਂ ਲਗਭਗ ਤਿੰਨ ਤੋਂ ਤਿੰਨ ਲੱਖ ਤੋਂ ਪੰਜ ਲੱਖ ਲੀਟਰ ਪਾਣੀ ਆਪਣਾ ਪੌਦਿਆਂ ਨੇ ਪੀ ਲਿਆ, ਠੀਕ ਆ। ਇਹ ਨਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਤਾਂ ਕਿ ਤੁਹਾਨੂੰ ਸੌਖਾ ਸਮਝ ਆ ਜਾਏ, ਹੈ ਨਾ। ਤੇ ਕੁਛ ਕੁ ਚੋਂ ਮਤਲਬ ਬੱਦਲ ਬਣ ਜਾਂਦੇ ਨੇ, ਇਹਦੀ ਕੋਈ ਪਰਸੈਂਟੇਜ ਨਹੀਂ, ਐ ਨਹੀਂ ਪਤਾ ਜਿੱਥੇ ਗਰਮੀ ਵੱਧ ਪਈ ਹੋਵੇ ਨਾ, ਸਟਾਰਟਿੰਗ 'ਚ ਵੱਧ ਬਣਦੇ, ਕਿਉਂਕਿ ਜਦੋਂ ਕੱਦੂ ਕੀਤਾ ਹੁੰਦਾ ਝੋਨਾ ਉਹਨੇ ਨੇ ਬੂਝਾ ਮਾਰਿਆ ਨਹੀਂ ਹੁੰਦਾ ਉਹਦੇ ਤੇ ਪਹਿਲਾਂ ਪਹਿਲਾਂ ਨਿਕਲ ਜਾਂਦਾ। ਤੀਹ ਤੋਂ ਚਾਲੀ ਪਰਸੈਂਟ ਪਾਣੀ ਧਰਤੀ ਪੀਂਦੀ ਹੈ, ਤੀਹ ਤੋਂ ਚਾਲੀ ਲੱਖ ਲੀਟਰ ਧਰਤੀ ਪੀ ਗਈ ਪਾਣੀ ਇਸ ਵਿੱਚ। ਤੇ ਲਗਭਗ ਦੂਜਿਆਂ ਦਾ ਇੰਨਾ ਆਪਣੇ ਕੋਲ ਡਾਟਾ ਹੈ ਨਹੀਂ, ਪਰ ਤੁਸੀਂ ਦੇਖ ਲਓ ਮੇਜਰ ਪੁਆਇੰਟ ਜਿਹੜਾ ਤਿੰਨ ਤੋਂ ਪੰਜ ਲੱਖ ਲੀਟਰ ਪਾਣੀ ਉਹ ਝੋਨਾ ਵੇਸਟ ਕਰਦਾ ਗਾ। ਤੇ ਵੇਸਟ ਨਹੀਂ ਕਹਿ ਸਕਦੇ ਇਹ, ਪਰ ਅੰਨ ਉਗਾਉਣ ਦੇ ਲਈ ਆਪਾਂ ਨੂੰ ਕਰਨਾ ਪਊਗਾ। ਐਂ ਤਾਂ ਕਣਕ ਵੀ ਪਾਣੀ ਪੀਂਦੀ ਆ, ਪਰ ਬਹੁਤ ਘੱਟ ਮਾਤਰਾ ਦੇ ਵਿੱਚ ਪੀਂਦੀ ਹੈਗੀ। ਤੇ ਹੁਣ ਆਪਾਂ ਕਨਕਲੂਜਨ ਦਿੰਦੇ ਹਾਂ ਨਾ ਤੁਹਾਨੂੰ ਕਿ ਮਤਲਬ ਕਹਿੰਦੇ ਤਾਂ ਹੈਗੇ ਚੌਲ ਦੀ ਫਸਲ ਵਿੱਚ ਕਿੰਨਾ ਪਾਣੀ ਵੇਸਟ ਹੁੰਦਾ, ਤੂੰ ਤਾਂ ਹਮੇਸ਼ਾ ਇਸ ਗੱਲ ਨੂੰ ਵੀ ਸਮਝੋ ਕਿ ਪਾਣੀ ਸਿਸਟਮ ਦੇ ਵਿੱਚ ਕੰਪਲੀਟਲੀ ਖਤਮ ਨਹੀਂ ਹੁੰਦਾ, ਪਰ ਫਾਰਮ ਦੀ ਪਰਸਪੈਕਟਿਵ ਤੋਂ ਮਤਲਬ ਇੱਕ ਫਾਰਮਰ ਦੇ ਨਜ਼ਰੀਏ ਤੋਂ ਪਾਣੀ ਖਤਮ ਆ, ਸਰਕਾਰਾਂ ਦੇ ਨਜ਼ਰੀਏ ਤੋਂ ਇਹ ਪਾਣੀ ਖਤਮ ਆ, ਉਸਦੀ ਫਸਲ ਤੱਕ ਨਾ ਪਹੁੰਚਿਆ ਜਾਵੇ। ਤੁਹਾਡੀ ਕੀ ਰਾਏ ਹੈ ਨਾ ਕਿ ਅਸੀਂ ਡੀਐਸਆਰ ਜਾਂ ਮਿੱਟੀ ਕਵਰ ਜਿਵੇਂ ਹਲਕੀਆਂ ਟੈਕਨੀਕਸ ਰਾਹੀਂ ਇਹ ਇਵੈਪੋਰੇਸ਼ਨ ਰਨ ਆਫ ਘਟਾ ਸਕਦੇ ਹਾਂ, ਇਹ ਚੀਜ਼ਾਂ ਆਪਾਂ ਘਟਾ ਵੀ ਸਕਦੇ ਹਾਂ ਨਾ ਕਿ ਪਾਣੀ ਲੋੜ ਸਮੇਤ ਹੀ ਲਾਓ, ਡੀ ਆਰ ਐਸ ਨੂੰ ਅਪਣਾਓ ਤਾਂ ਕਿ ਆਪਣਾ ਪਾਣੀ ਨਾ ਖਤਮ ਹੋਵੇ ਤੇ ਆਪਣੇ ਤੋਂ ਕਿਸੇ ਨੂੰ ਆਪਾਂ ਨੂੰ ਕਿਸੇ ਤੋਂ ਸੁਣਨਾ ਵੀ ਨਾ ਪਵੇ। ਤੇ ਆਪਾਂ ਵੀ ਇੱਕ ਦੇਖੀਏ ਕਿ ਪਾਣੀ ਬਹੁਤ ਵੱਡੀ ਚੀਜ਼ ਹੈ, ਮਹੱਤਤਾ ਹੈਗੀ ਆਪਣੀ ਜ਼ਿੰਦਗੀ ਦੇ ਵਿੱਚ, ਤਾਂ ਸੋਚ ਸਮਝ ਕੇ ਆਪਾਂ ਪਾਣੀ ਨੂੰ ਵਰਤੀਏ। ਧੰਨਵਾਦ ਸਾਰਿਆਂ ਦਾ।